ਨਮਸਕਾਰ ਦੋਸਤੋ, ਜਿਸ ਤਰ੍ਹਾਂ ਸਾਰੇ ਦੋਸਤਾਂ ਨੂੰ ਪਤਾ ਹੀ ਹੈ, ਸੋਲਾਂ ਨਵੰਬਰ ਦਿਨ ਐਤਵਾਰ ਬਲਵੰਤ ਗਾਰਗੀ ਆਡੀਟੋਰੀਅਮ ਦੇ ਅੰਦਰ ਹਿਸਟਰੀ ਦੇ ਵਿੱਚ ਪਹਿਲੇ ਵਾਰੀ ਪੰਜਾਬ ਵੱਲੋਂ ਇੱਕ ਸੈਮੀਨਾਰ ਕਰਵਾਇਆ ਜਾ ਰਿਹਾ ਹੈ, ਜਿਹਨੂੰ ਅਸੀਂ ਅਖਿਲ ਭਾਰਤੀ ਵਪਾਰ ਮੰਡਲ ਦਾ ਨਾਮ ਦਿੱਤਾ ਹੈ। ਔਰ ਆਲ ਇੰਡੀਆ ਵਪਾਰ ਮੰਡਲ ਵਾਲੇ, ਜਿਹੜੇ ਕਿ ਫੈਡਰੇਸ਼ਨ ਆਫ ਆਲ ਇੰਡੀਆ ਵਪਾਰ ਮੰਡਲ ਤੇ ਪੰਜਾਬ ਪ੍ਰਦੇਸ਼ ਵਪਾਰ ਮੰਡਲ ਮਿਲ ਕੇ ਇਹ ਜਿਹੜਾ ਹੈ ਸੈਮੀਨਾਰ ਕਰਾਉਣ ਜਾ ਰਹੇ ਹੈ, ਜਿਹਦੀ ਹੋਸਟਿੰਗ ਜਿਹੜੀ ਹੈ ਸਾਡੇ ਬਠਿੰਡਾ ਨੂੰ ਮਿਲੀ ਹੈ। ਔਰ ਸਾਡੇ ਬਠਿੰਡਾ ਦੀ ਟੀਮ, ਸਾਡੇ ਜੀਵਨ ਗੋਇਲ ਜੀ, ਪ੍ਰਮੋਦ ਜੈਨ ਜੀ, ਮੈਰੀ ਜੀ, ਸੋਨੂ ਮਹੇਸ਼ਵਰੀ ਜੀ, ਦੀਪਾਂਸ਼ ਜੀ, ਸਾਰੇ ਦੋਸਤ ਜਿਹੜੇ ਹੈ ਮਿਲ ਕੇ, ਪੂਰੀ ਇਹਨਾਂ ਦੀ ਟੀਮ, ਹਜੇ ਮੈਂ ਸਾਰਿਆਂ ਦੇ ਨਾਮ ਨਹੀਂ ਲੈ ਸਕਦਾ, ਸਾਰੇ ਮਿਲ ਕੇ ਇਹ ਜਿਹੜਾ ਸਾਨੂੰ ਬੀੜਾ ਮਿਲਿਆ ਹੈ, ਇਹ ਜਿਹੜਾ ਵਪਾਰੀਆਂ ਦਾ ਕਹਿੰਦੇ ਨੇ, ਜੇ ਸਹੀ ਪੁੱਛੀਏ ਤਾਂ ਇੱਕ ਯੱਗ ਹੋ ਰਿਹਾ ਜਿਹੜਾ, ਉਹਦੇ ਵਿੱਚ ਸਾਰੇ ਆਹੂਤੀ ਬਣ ਜਾ ਰਹੇ ਹੈ। ਔਰ ਪੂਰੇ ਪੰਜਾਬ ਦੇ ਵਪਾਰੀਆਂ ਦੇ ਵਿੱਚ ਪੂਰਾ ਉਤਸ਼ਾਹ ਹੈ, ਕਿਉਂਕਿ ਇਹ ਪਹਿਲੇ ਵਾਰੀ ਹੋਣ ਜਾ ਰਿਹਾ ਹੈ। ਹਿਸਟਰੀ 'ਚ ਨਾ ਤਾਂ ਪਹਿਲੇ ਕਦੇ ਹੋਇਆ ਹੈ ਔਰ ਦੁਬਾਰਾ ਕਦੋਂ ਮੌਕਾ ਮਿਲੂਗਾ, ਹਜੇ ਕੁਝ ਨਹੀਂ ਕਹਿ ਸਕਦਾ ਮੈਂ। ਪਰ ਮੈਂ ਸਾਰੇ ਵਪਾਰੀਆਂ ਨੂੰ, ਸਾਰੇ ਆਮ ਜਨਤਾ ਨੂੰ, ਜਿੱਥੇ ਤੱਕ ਵੀ ਮੇਰਾ ਇਹ ਮੈਸੇਜ ਜਾ ਰਿਹਾ ਹੈ, ਹਰੇਕ ਨੂੰ ਇਹੀ ਕਹਿਣਾ ਚਾਹੂੰਗਾ ਕਿ ਵਪਾਰੀ ਪਹਿਲੇ ਵਾਰੀ ਇੱਕ ਮੰਚ ਤੇ ਇਕੱਠੇ ਹੋਣ ਜਾ ਰਹੇ ਹੈ। ਔਰ ਵਪਾਰੀ ਇੱਕੋ ਗੱਲ ਹੀ ਚਾਹੁੰਦਾ ਹੈ ਕਿ ਸਾਨੂੰ ਬੇਧੜਕ ਹੋ ਕੇ ਈਮਾਨ ਦੇ ਨਾਲ, ਉਹ ਕਹਿੰਦੇ ਨਾ, ਹੱਕ ਦੇ ਨਾਲ ਸਾਡਾ ਬਿਜ਼ਨਸ ਜਿਹੜਾ ਹੈ ਸਾਨੂੰ ਕਰਨ ਦੀ ਸਰਕਾਰ ਵੱਲੋਂ ਛੂਟ ਦਿੱਤੀ ਜਾਵੇ। ਸਰਕਾਰ ਦੇ ਜਿਹੜੇ ਟੈਕਸਾਂ ਦੇ ਜਿਹੜੇ ਧਾਂਦਲੇਬਾਜ਼ੀਆਂ ਹੈ, ਜਿੰਨਾ ਸਾਡੇ ਲੋਕ ਟੈਕਸਾਂ ਦੇ ਵਿੱਚ ਪਿੱਛੇ ਲਾ ਲਈਏ, ਚਾਹੇ ਆਮ ਗੱਲ ਕਰੀਏ ਕਿ ਇੰਨੀ ਕੁ ਜ਼ਿਆਦਾ ਪ੍ਰੋਬਲਮ ਹੈਗੀ ਹੈ, ਸਰਕਾਰ ਦੇ ਕਾਨੂੰਨ ਇਸ ਤਰ੍ਹਾਂ ਦੇ ਬਣਾਏ ਹੋਏ ਆ ਕਿ ਵਪਾਰੀ ਅੱਜ ਪੂਰਾ ਹਰ ਪਾਸੋਂ ਦੱਬਿਆ ਜਾ ਰਿਹਾ ਹੈ। ਉਹ ਚੀਜ਼ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਮੁਸ਼ਕਲਾਂ ਜਿੰਨੀਆਂ ਘੱਟ ਹੋ ਜਾਣ, ਸਾਰੀਆਂ ਮੁਸ਼ਕਲਾਂ ਘੱਟ ਹੋਣ ਤਾਂ ਉਹ ਕਹਿੰਦਾ ਨਾ ਸਾਰੀ ਜ਼ਿੰਦਗੀ ਨਹੀਂ ਹੋ ਸਕਦੀਆਂ, ਪਰ ਫਿਰ ਵੀ ਸਾਡੀ ਕੋਸ਼ਿਸ਼ ਹੈ ਕਿ ਜਿੰਨੇ ਵੀ ਸਾਡੇ ਪ੍ਰੋਬਲਮਸ ਹੈਗੀਆਂ, ਵੱਧ ਤੋਂ ਵੱਧ ਅਸੀਂ ਸਰਕਾਰ ਤੱਕ ਪਹੁੰਚਾ ਸਕੀਏ ਔਰ ਉਹਨਾਂ ਨੂੰ ਠੀਕ ਕਰਵਾ ਸਕੀਏ ਔਰ ਵਪਾਰੀਆਂ ਨੂੰ ਉਸ ਚੀਜ਼ ਦੀ ਰਾਹਤ ਦਵਾ ਸਕੀਏ। ਇਹਦੇ ਬਾਰੇ ਸੰਮੇਲਨ ਹੋਣ ਜਾ ਰਿਹਾ ਹੈ। ਔਰ ਇਸ ਸੰਮੇਲਨ ਦੇ ਵਿੱਚ ਸਾਡੇ ਸੁਨੀਲ ਸਿੰਘੀ ਜੀ ਹੈ, ਜਿਹੜੇ ਵਪਾਰੀ ਕਲਿਆਣ ਬੋਰਡ ਦੇ ਚੇਅਰਮੈਨ ਹੈ, ਜਿਹੜੇ ਭਾਰਤ ਸਰਕਾਰ ਦੇ ਵੱਲੋਂ ਨੋਮੀਨੇਟ ਹੋਏ ਹੋਏ ਹੈ ਔਰ ਉਹ ਆ ਰਿਹਾ ਹੈ। ਉਹਨਾਂ ਦਾ ਜਿਹੜਾ ਹੈ ਇੱਥੇ ਪੂਰੇ ਪਹਿਲੇ ਵਾਰੀ, ਉਹਨਾਂ ਦਾ ਵੀ ਪੰਜਾਬ ਦਾ ਜਿਹੜਾ ਹੈ ਪਹਿਲੇ ਵਾਰੀ ਦੌਰਾ ਹੈ। ਉਸ ਤੋਂ ਇਲਾਵਾ ਸੁਸ਼ੀਲ ਪੋਦਾਰ ਜੀ ਹੈ, ਜਿਹੜੇ ਫੈਡਰੇਸ਼ਨ ਆਫ ਆਲ ਇੰਡੀਆ ਵਪਾਰ ਮੰਡਲ ਦੇ ਪ੍ਰਧਾਨ ਹੈਗੇ ਆ, ਉਹ ਕਲਕੱਤਾ ਤੋਂ ਹੈਗੇ, ਵੈਸਟ ਬੰਗਾਲ ਤੋਂ, ਉਹ ਵੀ ਇੱਥੇ ਆ ਰਹੇ ਹੈ। ਉਹਨਾਂ ਦੇ ਨਾਲ ਨਾਲ ਜਿਹੜਾ ਹੈ ਆਰ ਕੇ ਗੌੜ ਜੀ ਆ ਰਹੇ ਹੈ, ਜਿਹੜੇ ਕਿ ਸਾਡੇ ਜਨਰਲ ਸੈਕਟਰੀ ਹੈ, ਉਹ ਦਿੱਲੀ ਤੋਂ ਹੈ, ਸੀਏ ਹੈਗੇ ਵੈਸੇ ਪੇਸ਼ੇ ਨਾਲ, ਉਹ ਵੀ ਆ ਰਹੇ ਹੈ। ਉੱਤਰਾਖੰਡ ਤੋਂ ਰਜੇਸ਼ ਪੈਨੋਲੀ ਜੀ ਹੈਗੇ ਆ, ਉਹ ਸਾਡੇ ਕੋਸ਼ਾਧਿਅਕਸ਼ ਹੈ All India Federation of All India ਵਪਾਰ ਮੰਡਲ ਦੇ, ਉਹ ਵੀ ਆ ਰਹੇ ਹੈ। ਤੇ ਜੇ ਪੰਜਾਬ ਦੀ ਗੱਲ ਕਰਾਂ ਤਾਂ ਪੰਜਾਬ ਦੀ ਸਾਰੀ ਟੀਮ ਹੈ, ਜਿਹੜੇ ਕਿ ਅਸੀਂ ਗੱਲ ਕਰੀਏ ਬਠਿੰਡੇ ਦੀ ਗੱਲ ਕਰਾਂ ਤਾਂ ਸਾਰੀ ਟੀਮ ਹੈ, ਹਰ ਜਗ੍ਹਾ ਤੋਂ, ਹਰ ਜ਼ਿਲ੍ਹੇ ਤੋਂ। ਮੈਂ ਪਿੱਛੇ ਜੇ ਬਰਨਾਲਾ, ਮਾਨਸਾ, ਮੌੜ, ਤੇ ਕੱਲ੍ਹ ਰਾਮਪੁਰੇ ਸੀਗਾ, ਭੁੱਚੋ ਸੀਗਾ, ਤਪੇ ਸੀਗਾ, ਬਰਨਾਲੇ, ਧੂਰੀ, ਅੰਮ੍ਰਿਤਸਰ, ਹਰ ਜਗ੍ਹਾ ਤੋਂ ਲੋਕਾਂ ਦੇ ਵਿੱਚ ਇੰਨਾ ਕੁ ਉਤਸ਼ਾਹ ਹੈ। ਜਿੱਥੇ ਵੀ ਜਾ ਰਹੇ ਹਾਂ ਅਸੀਂ, ਹੋ ਸਕਦਾ ਤੁਹਾਡੇ ਭਰਾਵਾਂ ਨੇ ਸੋਸ਼ਲ ਮੀਡੀਆ ਤੇ ਕਾਫੀ ਜਗ੍ਹਾ ਤੇ ਦੇਖਿਆ ਵੀ ਹੋਊਗਾ, ਹਰ ਜਗ੍ਹਾ ਤੇ ਇੰਨਾ ਉਤਸ਼ਾਹ ਹੈਗਾ। ਹਰ ਬੰਦਾ ਜਿਹੜਾ ਹੈ ਇਹੀ ਸੋਚ ਰਿਹਾ ਕਿ ਅਸੀਂ ਇੱਕ ਮੇਲਾ ਹੋ ਰਿਹਾ ਸਾਡੇ ਇੱਥੇ ਔਰ ਇਸ ਚੀਜ਼ ਨੂੰ ਖੁਸ਼ੀ ਨਾਲ ਮਨਾ ਰਹੇ ਹਾਂ। ਔਰ ਤੁਹਾਡੇ ਭਰਾਵਾਂ ਦੀ ਜਿਹੜੀ ਹੈ ਸਾਡੇ ਨਾਲ ਜਿਹੜੀ ਸਪੋਰਟ ਹੈ, ਅਸੀਂ ਇਸ ਚੀਜ਼ ਦਾ ਤੁਹਾਡਾ ਧੰਨਵਾਦ ਕਰਦੇ ਹਾਂ। ਤੁਸੀਂ ਅੱਜ ਸਾਡੇ ਇਸ ਯੱਗ ਦੇ ਵਿੱਚ ਤੁਸੀਂ ਵੀ ਸਾਡਾ ਸਾਥ ਦੇ ਰਹੇ ਹੋ। ਇਸ ਤੋਂ ਬਾਅਦ ਸਾਡੇ ਜੀਵਨ
ਕਪੂਰ ਸਾਹਿਬ, ਮੰਗਾਂ ਕੀ ਨੇ ਤੁਹਾਡੀਆਂ ਜਿਹੜੀਆਂ ਤੁਹਾਡੀਆਂ ਅੱਜ ਤੱਕ ਪੂਰੀਆਂ ਨਹੀਂ ਹੋਈਆਂ ਹੈਗੀਆਂ? ਤੁਸੀਂ ਕਿਉਂਕਿ ਮੰਗ ਤਾਂ ਕੋਈ ਦੱਸਿਆ ਹੀ ਨਹੀਂਗਾ। ਤੁਸੀਂ ਇਹ ਕਿਹਾ ਵੀ ਸਾਨੂੰ ਵਪਾਰ ਕਰਨ ਨਹੀਂ ਦਿੱਤਾ ਜਾ ਰਿਹਾ। ਕਿਹੜੀਆਂ ਚੀਜ਼ਾਂ 'ਚ ਵਪਾਰ ਨਹੀਂ ਤੁਹਾਨੂੰ ਕਰਨ ਦਿੱਤਾ ਜਾ ਰਿਹਾ ਔਰ ਕਿੱਥੇ ਕਿੱਥੇ ਤੁਹਾਨੂੰ ਜਿਹੜੀਆਂ ਪ੍ਰੋਬਲਮ ਆ ਰਹੀਆਂ?
ਮੰਗਾਂ ਦੀ ਗੱਲ ਕਰੀਏ ਤਾਂ ਮੰਗਾਂ ਜੇ ਅੱਜ ਚਿੱਠੀ ਲਿ- ਅਹ ਲਿਖਣ ਬਹਿ ਜਾਈਏ ਤਾਂ ਮੇਰੇ ਖਿਆਲ ਆਪਾਂ ਸਾਰੀ ਰਾਤ ਹੀ ਟੱਪ ਜੂਗੀ, ਇੰਨੀਆਂ ਕੁ ਮੰਗਾਂ ਹੈਗੀਆਂ। ਦੂਜੇ ਪਾਸੇ ਜੀਐਸਟੀ ਹੈ, ਜਿਹਨੂੰ ਕਿ ਸਰਲ ਬਣਾਉਣ ਵਾਸਤੇ ਸਾਡੇ ਪ੍ਰਧਾਨ ਮੰਤਰੀ ਜੀ ਨੇ ਬਹੁਤ ਵਧੀਆ ਛੂਟਾਂ ਦਿੱਤੀਆਂ ਪਿੱਛੇ। ਅਸੀਂ ਉਦੋਂ ਪਹਿਲੇ ਹੀ ਸਾਡਾ ਵਪਾਰ ਮੰਡਲ ਦਾ ਡੈਪੂਟੇਸ਼ਨ ਜਿਹੜਾ ਹੈ, ਮੰਤਰੀ ਜਿਹੜੇ ਪੰਕਜ ਚੌਹਾਨ ਜੀ ਹੈਗੇ, ਪੰਕਜ ਚੌਧਰੀ ਜੀ, ਉਹਨਾਂ ਕੋਲੇ ਦਿੱਲੀ ਅਸੀਂ ਉਹਨਾਂ ਦੇ ਨਿਵਾਸ ਸਥਾਨ ਤੇ ਮਿਲ ਕੇ ਆਏ ਸੀਗੇ ਔਰ ਉਹਨਾਂ ਨੇ ਕਿਹਾ ਸੀਗਾ ਕਿ ਬਹੁਤ ਸਾਰੀਆਂ ਛੂਟਾਂ ਦੇ ਰਹੇ ਹਾਂ। ਤੇ ਤੁਹਾਡੇ ਮੀਡੀਆ ਨੂੰ ਸਾਰਿਆਂ ਨੂੰ ਪਤਾ ਹੈ ਕਿ ਐਤਕੀਂ ਸਾਡੇ ਪ੍ਰਧਾਨ ਮੰਤਰੀ ਜੀ ਨੇ ਪੰਦਰਾਂ ਅਗਸਤ ਦੇ ਸਟੇਜ ਦੇ ਉੱਤੋਂ ਵੀ, ਲਾਲ ਕਿਲੇ ਤੋਂ ਵੀ ਅਨਾਉਂਸ ਕੀਤਾ ਸੀਗਾ ਔਰ ਬਹੁਤ ਵਧੀਆ ਛੂਟਾਂ ਦਿੱਤੀਆਂ ਵੀ ਹੈ। ਪਰ ਉਹਦੇ ਬਾਵਜੂਦ ਵੀ, ਕੱਲੀਆਂ ਛੂਟਾਂ ਤੋਂ ਬਾਅਦ ਵੀ ਅੱਜ ਦੀ ਡੇਟ ਦੇ ਵਿੱਚ ਇੰਨੀਆਂ ਵੱਡੀਆਂ ਕੰਪਲਿਕੇਸ਼ਨ ਹੈਗੀਆਂ ਕਿ ਛੋਟਾ ਵਪਾਰੀ ਜਿਹੜਾ ਹੈ ਜੀਐਸਟੀ ਭਰਨ ਦੇ ਵਿੱਚ, ਉਹਦੀਆਂ ਰਿਟਰਨਾਂ ਭਰਨ ਦੇ ਵਿੱਚ, ਇਹਨਾਂ ਦੇ ਛਾਪੇਮਾਰੀਆਂ ਆ। ਪਿੱਛੇ ਸਾਡਾ ਬਰਨਾਲੇ ਹੱਥੋਂ ਪਾਈ ਹੋ ਗਈ ਸੀ, ਹੁਣ ਪਿਛਲੇ ਪੰਦਰਾਂ ਦਿਨ ਦੀ ਗੱਲ ਹੀ ਹੈ। ਉੱਥੇ ਮੈਂ ਜ- ਗਿਆ ਜਦੋਂ ਬਰਨਾਲੇ ਤਾਂ ਉੱਥੇ ਵੀ ਇਹੀ ਗੱਲ ਸੀ, ਸਾਰਾ ਬਰਨਾਲਾ ਬੰਦ ਹੋ ਚੁੱਕਿਆ ਸੀ, ਲੋਕੀ ਥਾਣੇ ਦੇ ਬਾਹਰ ਦਰੀਆਂ ਵਿਛਾ ਕੇ ਬੈਠੇ ਸੀ। ਅਸੀਂ ਚਾਹੁੰਦੇ ਹਾਂ ਕਿ ਇਸ ਤਰ੍ਹਾਂ ਦੀਆਂ ਚੀਜ਼ਾਂ ਨਾ ਹੋਣ। ਜਿਵੇਂ ਆਪਾਂ ਗੱਲ ਕਰ ਲਈਏ, ਕਈ ਸਾਰੇ ਇਸ ਤਰ੍ਹਾਂ ਦੇ ਟੈਕਸ ਹੈ। ਸਾਡੀ ਵਪਾਰੀਆਂ ਦੀ ਮੰਗ ਇੱਕੋ ਹੀ ਹੈ ਵੀ ਅਸੀਂ ਟੈਕਸ ਦੇਣਾ ਚਾਹੁੰਦੇ ਹਾਂ, ਸਾਡੀ ਜੇਬ ਚੋਂ ਟੈਕਸ ਨਹੀਂ ਜਾਂਦਾ। ਅਸੀਂ ਤਾਂ ਸਿਰਫ ਟੈਕਸ ਦਾ ਜਿਹੜਾ ਗਾਹਕ ਹੈ, ਮੰਨ ਲਓ ਤੁਸੀਂ ਮੇਰੇ ਕੋਲ ਕੋਈ ਚੀਜ਼ ਲੈਣ ਆਉਂਦੇ ਹੋ, ਟੈਕਸ ਤੁਸੀਂ ਭਰ ਰਹੇ ਹੋ, ਮੈਂ ਨਹੀਂ ਭਰ ਰਿਹਾ। ਮੈਂ ਤਾਂ ਇਕੱਠਾ ਕਰਕੇ ਬਿਨਾਂ ਤਨਖਾਹ ਦਾ ਸਰਕਾਰ ਦਾ ਮੁਲਾਜ਼ਮ ਹਾਂ। ਸਰਕਾਰ ਕੋਲੇ ਹਜ਼ਾਰਾਂ ਮੁਲਾਜ਼ਮ ਤਰ੍ਹਾਂ ਦੇ ਮੁਲਾਜ਼ਮ ਹੈ, ਲੇਕਿਨ ਇੱਕ ਵਪਾਰੀ ਐਸਾ ਮੁਲਾਜ਼ਮ ਹੈ ਜਿਹਨੂੰ ਕਦੇ ਕੋਈ ਤਨਖਾਹ ਨਹੀਂ ਮਿਲਦੀ, ਹਰ ਮਹੀਨੇ ਹਰ ਸਾਲ ਉਹਨੂੰ ਟੈਕਸ ਕਰਕੇ ਇਕੱਠਾ ਕਰਕੇ ਜਮ੍ਹਾਂ ਕਰਾਉਂਦੀ। ਅਸੀਂ ਕਹਿੰਦੇ ਹਾਂ ਕਿ ਤੁਸੀਂ ਟੈਕਸ ਜਿੰਨੇ ਵੀ ਲਾਉਂਦੇ ਹੋ, ਚਾਹੇ ਤਿੰਨ ਪਰਸੈਂਟ ਛੱਡੋ, ਪੰਜਾਹ ਪਰਸੈਂਟ ਕਰ ਦਿਓ, ਲੇਕਿਨ ਫਸਟ ਸਟੇਜ ਤੇ ਕਰ ਦਿਓ। ਜਿੱਥੇ ਚੀਜ਼ ਬਣਦੀ ਹੈ, ਜਿੱਥੇ ਆ ਮਾਈਕ ਬਣਿਆ, ਉੱਥੇ ਟੈਕਸ ਲੱਗ ਜੇ। ਮੇਰੀ ਦੁਕਾਨ ਤੋਂ ਤੁਸੀਂ ਮਾਈਕ ਲੈਣ ਆਓ ਤਾਂ ਮੈਨੂੰ ਸੌ ਰੁਪਏ ਦਾ ਆਇਆ, ਮੈਂ ਇੱਕ ਸੌ ਪੰਜ ਦਾ ਵੇਚਦਾ। ਮੈਨੂੰ ਆ ਜਿਹੜੇ ਟੈਕਸਾਂ ਵਾਲੇ ਜਿਹੜੇ ਜੰਜਾਲ ਹੈ, ਜਿਹੜੇ ਲੋਕਾਂ ਨੂੰ ਗੁੰਮਰਾਹ ਕਰਦੇ ਆ, ਜਿਹੜੇ ਲੋਕਾਂ ਨੂੰ ਟੈਰਰ ਖੜਾ ਕਰਕੇ ਜ਼ਬਰਦਸਤੀ ਉਹਨਾਂ ਤੋਂ ਵਸੂਲੀ ਕਰਦੇ ਆ, ਅਸੀਂ ਉਸ ਜਿਹੜਾ ਸਰਕਾਰੀ ਸਰਕਾਰ ਦਾ ਜਿਹੜਾ ਟੈਕਸ ਪ੍ਰਣਾਲੀ ਹੈ ਉਹਦੇ ਤੋਂ ਦੁਖੀ ਹਾਂ। ਅਸੀਂ ਉਹਨੂੰ ਸਿੱਧਾ ਕਰਨਾ।
ਪਰ ਇਹ ਤਾਂ ਅਲੱਗ-ਅਲੱਗ ਸਟੇਟਾਂ ਦਾ ਨਾ ਜੀ, ਤੁਸੀਂ ਇੱਕ ਜਗ੍ਹਾ ਤੋਂ ਚੀਜ਼ ਬਣਦੀ ਹੈ, ਜੇ ਕਰਨਾਟਕਾ ਤੋਂ ਚੀਜ਼ ਬਣਦੀ ਹੈ ਤਾਂ ਕਰਨਾਟਕਾ ਸਰਕਾਰ ਨੂੰ ਫਾਇਦਾ ਹੋਊਗਾ ਜੀ, ਜਾਂ ਤੁਸੀਂ ਕੇਂਦਰ ਸਰਕਾਰ ਲਾਗੂ ਕੀਤਾ ਤਾਂ ਮਤਲਬ ਕੀ ਹੈ?
ਨਹੀਂ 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 ਭਾਈ ਸਾਹਿਬ, ਤੁਸੀਂ ਗਲਤ ਹੋ ਇਸ ਗੱਲ ਤੇ। ਟੈਕਸ ਜਿਹੜਾ ਹੈ, ਜੀਐਸਟੀ ਜਿਹੜਾ ਹੈ, ਐਕਸਾਈਜ਼ ਜਿਹੜਾ ਹੈ, ਸੈਂਟਰ ਦੀ ਹੁੰਦੀ ਹੈ ਹਮੇਸ਼ਾ, ਉਹ ਸੈਂਟਰ ਹੀ ਲੈਂਦਾ ਹੈ। ਹੁਣ ਪੰਜਾਬ 'ਚ ਵੀ ਤੁਸੀਂ ਕੋਈ ਬਿੱਲ ਕੱਟਿਆ ਜਾਂਦਾ ਹੈ, ਤਾਂ ਜੀਐਸਟੀ ਸੈਂਟਰ ਕੋਲ ਜਾ ਰਿਹਾ, ਉਹਦੀ ਰੇਸ਼ੋ ਹੁੰਦੀ ਹੈ ਕਿ ਉਹ ਕ- ਕਿਹੜੀ ਸਟੇਟ ਨੂੰ ਕਿੰਨੀ ਜਾਣੀ ਹੈ। ਉਹ ਜਾਣੀ, ਉਹ ਫਿਰ ਵੀ ਜਾਊਗੀ, ਉਹ ਅਸੀਂ ਨਹੀਂ ਕਰਨੀ। ਉਹ ਜਿੱਥੇ ਟੈਕਸ ਬਣੂਗਾ, ਜਿੱਥੇ ਚੀਜ਼ ਵਿਕੂਗੀ, ਜਿੱਥੇ ਜਾਊਗੀ, ਉਹਦਾ ਉਹਨਾਂ ਨਾਲ ਹੀ ਕੰਮ ਹੈ, ਉਹਦਾ ਸਾਡੇ ਨਾਲ ਕੋਈ ਲੈਣਾ ਦੇਣਾ ਨਹੀਂ। ਉਹ ਜਿੱਥੇ ਫੈਕਟਰੀ 'ਚ ਚੀਜ਼ ਬਣ ਗਈ, ਫਸਟ ਡੇ ਦਾ ਮਤਲਬ ਉੱਥੇ ਹੀ ਟੈਕਸ ਲੱਗ ਜੂਗਾ।
ਹੁਣ ਤੁਹਾਨੂੰ ਪੰਜਾਬ ਦੇ ਵਿੱਚੋਂ ਦਿੱਕਤ ਆ ਰਹੀ ਹੈ ਕਿ ਪੂਰੇ ਆਲ ਇੰਡੀਆ?
ਪੰਜਾਬ ਹੀ ਆਲ ਇੰਡੀਆ, ਇੱਥੇ ਆਲ ਇੰਡੀਆ ਦਾ ਹੋ ਰਿਹਾ ਜੀ। ਇੱਥੇ ਪੰਜਾਬ ਦਾ ਇਕੱਲੇ ਦਾ ਕੁਝ ਨਹੀਂ ਹੈ, ਬਠਿੰਡੇ ਦਾ ਇਕੱਲੇ ਦਾ ਕੁਝ ਨਹੀਂ ਹੈ, ਇੱਥੇ ਆਲ ਇੰਡੀਆ ਦਾ ਹੋਣਾ ਹੈ। ਆਲ ਇੰਡੀਆ ਦੇ ਵਿੱਚ ਪੂਰੇ ਭਾਰਤ ਦੇ ਜਿੰਨੇ ਵਪਾਰੀ ਹੈ, ਜਿਨ੍ਹਾਂ ਨੂੰ ਜੋ ਪ੍ਰੋਬਲਮ ਹੈ, ਸਾਰੀਆਂ ਰੱਖੀਆਂ ਜਾਣੀਆਂ, ਨਾ ਕਿ ਇਕੱਲੇ ਪੰਜਾਬ ਦੀਆਂ ਜੀ।
ਸਾਰਿਆਂ ਨੂੰ ਨਮਸਕਾਰ ਜੀ। ਜਿਸ ਤਰ੍ਹਾਂ ਕਪੂਰ ਸਾਹਿਬ ਨੇ ਦੱਸਿਆ, ਸੋਲਾਂ ਨਵੰਬਰ ਦਿਨ ਐਤਵਾਰ ਤੇ ਸਾਡੇ ਵਪਾਰੀ ਸੰਮੇਲਨ ਹੋ ਰਿਹਾ ਆਲ ਓਵਰ ਇੰਡੀਆ ਦਾ, ਜਿਹੜਾ ਕਿ ਬਠਿੰਡਾ ਨੂੰ ਉਹਦਾ ਮਾਣ ਪ੍ਰਾਪਤ ਹੋਇਆ ਹੈ ਉਸ ਸੰਮੇਲਨ ਨੂੰ ਕਰਨ ਦਾ। ਉਹਦੇ ਵਿੱਚ ਸੈਂਟਰ ਦੇ ਮਿਨਿਸਟਰ, ਜਿਵੇਂ ਕਪੂਰ ਸਾਹਿਬ ਨੇ ਦੱਸਿਆ, ਸੁਨੀਲ ਸਿੰਘ ਜੀ, ਹੋਰ ਕਾਫੀ ਆ ਰਿਹਾ ਹੈ, ਪੰਜਾਬ ਚੋਂ ਸਾਰੇ ਵਪਾਰੀ ਆ ਰਹੇ ਹੈ। ਬਠਿੰਡਾ ਵਪਾਰ ਮੰਡਲ ਦੇ ਸਹਿਯੋਗ ਨਾਲ ਅਸੀਂ ਅਸੀਂ ਆਪਣੇ ਪੰਜਾਬ ਪ੍ਰਦੇਸ਼ ਨਾਲ ਰਲ ਕੇ ਸਾਰਾ ਇਹ ਕੰਮ ਕਰ ਰਹੇ ਹੈਗੇ ਤੇ ਬਹੁਤ ਜ਼ਿਆਦਾ ਅਸੀਂ ਕਾਫੀ ਦਿਨਾਂ ਤੋਂ ਬਹੁਤ ਮਿਹਨਤ ਕਰ ਰਹੇ ਹਾਂ। ਸਾਡੇ ਪ੍ਰਧਾਨ ਜੀ, ਸਾਡੀ ਪੂਰੀ ਟੀਮ, ਜਨਰਲ ਸੈਕਟਰੀ ਮੈਰੀ ਜੀ, ਸੋਨੂ ਜੀ, ਕਾਫੀ ਅਸੀਂ ਬਾਜ਼ਾਰ 'ਚ ਕਾਰਡ ਵੰਡੇ ਹੈਗੇ ਤੇ ਅਸੀਂ ਕੋਈ ਹਜ਼ਾਰ ਕੁ ਬੰਦੇ ਦੀ ਗੈਦਰਿੰਗ ਕਰਨ ਦੀ ਸੋਚੀ ਹੈ, ਜਿਹੜਾ ਕਿ ਬਹੁਤ ਵਧੀਆ ਪ੍ਰੋਗਰਾਮ ਹੋਊਗਾ। ਉਹ ਜਿਹੜੀਆਂ ਸਾਡੀਆਂ ਮੰਗਾਂ ਹੈਗੀਆਂ, ਜਿਵੇਂ ਵੀਰਾ ਜੀ ਨੇ ਪੁੱਛਿਆ ਵੀ ਤੁਹਾਡੀਆਂ ਕੀ ਮੰਗਾਂ ਹੈ, ਮੰਗਾਂ ਤਾਂ ਸਾਡੀਆਂ ਬਹੁਤ ਹੈਗੀਆਂ, ਕਿਉਂਕਿ ਜਿਹੜਾ ਕਾਨੂੰਨ ਲਾਗੂ ਹੁੰਦਾ ਇਕੱਲਾ ਵਪਾਰੀਆਂ ਤੇ ਹੁੰਦਾ, ਹੋਰ ਕਿਸੇ ਤੇ ਨਹੀਂ ਹੁੰਦਾ। ਕਿਉਂਕਿ ਵਪਾਰੀ ਇੱਕ ਤਾਂ ਤਿਆਰ ਬੈਠਾ ਹੁੰਦਾ, ਨਹਾਤਾ ਧੋਤਾ ਬੈਠਾ ਹੁੰਦਾ ਵੀ ਫੜ ਲੈਂਦਾ ਕਿ ਆ ਜਾਵੇ ਤੂੰ ਤਾਂ। ਕੱਲ੍ਹ ਦੀ ਗੱਲ ਮੈਂ ਸੁਣਾਉਣਾ, ਕੱਲ੍ਹ ਆਏ ਇੱਥੇ ਆਪਣੇ ਲੇਬਰ ਵਾਲੇ, ਅਦਵਾਂਸ ਜੀ ਕੋਲੇ ਆਏ ਤੇ ਉਹ ਕਹਿੰਦੇ ਜੀ ਤੁਸੀਂ ਗੌਰਮੈਂਟ ਦਾ ਗਿਆਰਾਂ ਹਜ਼ਾਰ ਰੁਪਈਆ ਫਿਕਸ ਰੇਟ ਰੱਖਿਆ ਤੇ ਤੁਸੀਂ ਕਿਵੇਂ ਪਚਾਸੀ ਸੌ ਰੁਪਈਆ ਕਿਵੇਂ ਦਿੰਦੇ ਹੋਗੇ? ਮੈਂ ਕਿਹਾ ਜੀ ਪਚਾਸੀ ਦੀ ਸਾਡੇ ਕੋਲੇ ਕੁੜੀਆਂ ਦਾ ਰੇਟ ਸਾਰੀਆਂ ਦਾ ਤਕਰੀਬਨ ਜਿਹੜੇ ਆਮ ਨਾਰਮਲ ਲੇਬਰ ਹੈ ਸੱਤ ਹਜ਼ਾਰ ਰੁਪਈਆ, ਸਾਰੇ ਸੱਤ ਹਜ਼ਾਰ ਰੁਪਈਆ ਹੀ ਦਿੰਦੇ ਹੈਗੇ। ਤੇ ਕਹਿੰਦੇ ਨਹੀਂ ਜੀ ਗੌਰਮੈਂਟ ਦਿੰਦੀ ਹੈ ਜੀ ਗਿਆਰਾਂ ਹਜ਼ਾਰ। ਮੈਂ ਕਿਹਾ ਕੋਈ ਗੱਲ ਨਹੀਂ, ਸੱਤ ਹਜ਼ਾਰ ਸਾਤੋਂ ਲੈ ਲਿਆ ਕਰੇ, ਬਾਕੀ ਚਾਰ ਹਜ਼ਾਰ ਗੌਰਮੈਂਟ ਪਾ ਕੇ ਉਹਨਾਂ ਦਾ ਘਰ ਪੂਰਾ ਕਰ ਦਿਆ ਕਰੇ। ਇੱਕ ਚੀਜ਼ ਸਾਨੂੰ ਸੱਤ ਹਜ਼ਾਰ 'ਚ ਮਿਲਦੀ, ਅਸੀਂ ਉਹਨਾਂ ਨੂੰ ਸੱਦ ਕੇ ਕਹਾਂਗੇ ਨਹੀਂ ਯਾਰ ਸਾਤੋਂ ਨੌ ਲਓ। ਇਸ ਤਰ੍ਹਾਂ ਦੀਆਂ ਪ੍ਰੋਬਲਮ ਬਹੁਤ ਹੈ, ਜਿਵੇਂ ਆਨਲਾਈਨ ਪ੍ਰੋਬਲਮ ਹੈ, ਸਾਡੀ ਮੇਨ ਪ੍ਰੋਬਲਮ ਆਨਲਾਈਨ ਹੈ, ਉਹ ਵੀ ਅਸੀਂ ਉੱਥੇ ਡਿਸਕਸ ਕਰਾਂਗੇ। ਅਸੀਂ ਦੁਕਾਨਾਂ ਤੇ ਬੈਠ ਕੇ ਬਿਜ਼ਨਸ ਕਰਦੇ ਹਾਂ, ਆਨਲਾਈਨ ਸਭ ਤੋਂ ਦੁੱਗਣਾ ਤਿੱਗਣਾ ਬਿਜ਼ਨਸ ਲੋਕ ਘਰਾਂ 'ਚ ਬੈਠੇ ਰਹੇ ਆ। ਜੀਐਸਟੀ ਵਾਲੇ ਕੋਲ ਪੰਜ ਸੱਤ ਦੁਕਾਨਾਂ ਸਿਲੈਕਟ ਕੀਤੀਆਂ, ਉਹਨਾਂ ਕੋਲ ਠੂ ਵੱਜਦੇ ਆ, ਉਹ ਹੋਰ ਕਿਸੇ ਨੂੰ ਪੁੱਛਦੇ ਨਹੀਂ ਉਹ ਕਿੰਨਾ ਕੁਛ ਹੋਈ ਜਾਂਦਾ। ਕੋਈ ਨਵਾਂ ਸੈਚੀ ਉਹਨਾਂ ਨੇ ਕੋਈ ਨਹੀਂ ਬਣਾਇਆਗਾ, ਪੁਰਾਣਿਆਂ ਨੂੰ ਖਿੱਚੀ ਫਿਰਦੇ ਆ ਉਹ, ਤੇ ਬਾਕੀ ਉੱਥੇ ਘੇਰ ਲਿਆ, ਉਹਨੂੰ ਘੇਰ ਲਿਆ, ਸਾਰਾ ਦਿਨ ਕਲੇਸ਼ ਹੁੰਦਾ ਹੀ ਬਾਜ਼ਾਰਾਂ 'ਚ। ਹਰ ਕਾਨੂੰਨ ਵਪਾਰੀ ਤੇ ਲਾਗੂ ਹੁੰਦਾ, ਹੋਰ ਕਿਸੇ ਤੇ ਨਹੀਂ।
ਪ੍ਰਧਾਨ ਜੀ, ਜੇ ਗੱਲ ਕਰੀਏ, ਤੁਸੀਂ ਗੱਲ ਕੀਤੀ ਹੈਗੀ ਹੈ ਵਪਾਰ ਮੰਡਲ ਨੂੰ ਜਿਹੜੀਆਂ ਦਿੱਕਤਾਂ ਆ ਰਹੀਆਂ ਹੈਗੀਆਂ ਵਪਾਰੀਆਂ ਨੂੰ ਖਾਸ ਕਰਕੇ, ਸੈਂਟਰ ਗਵਰਨਮੈਂਟ ਇਹ ਗੱਲ ਕਹਿ ਰਹੀ ਹੈਗੀ ਹੈ ਵੀ ਅਸੀਂ ਵੀ ਹਰ ਇੱਕ ਵਰਗ ਨਾਲ ਖੜੇ ਹਾਂ, ਹਰ ਇੱਕ ਸਮਾਜ ਨਾਲ ਖੜੇ ਹਾਂ, ਹਰ ਇੱਕ ਵਪਾਰ ਵਰਗ ਨਾਲ ਖੜੇ ਹਾਂ। ਪੰਜਾਬ ਗਵਰਨਮੈਂਟ ਵੀ ਇਹੀ ਕਹਿ ਰਹੀ ਹੈਗੀ ਹੈ ਵੀ ਅਸੀਂ ਵੀ ਹਰ ਇੱਕ ਵਪਾਰੀ ਨਾਲ ਖੜੇ ਹਾਂ। ਤੁਸੀਂ ਕਹਿੰਦੇ ਤੁਹਾਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਜਿਹੜੀ ਗੌਰਮੈਂਟ ਹੈ ਨਾ, ਗੌਰਮੈਂਟ 'ਚ ਇਹਨਾਂ ਨੂੰ ਇੱਕ ਵਪਾਰੀਆਂ ਦਾ ਨੁਮਾਇੰਦਾ ਲੈਣਾ ਚਾਹੀਦਾ ਵਿੱਚ। ਗੌਰਮੈਂਟ ਕਰਦੀ ਹੈਗੀ ਗੱਲਾਂ ਦੂਜੀਆਂ, ਕੀ ਗੱਲਾਂ ਕਰਦੀ ਹੈ? ਪੱਚੀ ਕਿਲੋ ਤੱਕ ਚਾਵਲ ਤੇ ਕੋਈ ਟੈਕਸ ਨਹੀਂ, ਤੇ ਸੋ ਦੁਕਾਨਦਾਰਾਂ ਨਾਲ ਕਿਵੇਂ ਗੌਰਮੈਂਟ ਭਿੜ ਲਊ? ਦੁਕਾਨਦਾਰਾਂ ਨੇ ਛੱਬੀ ਕਿਲੋ ਪੈਕਿੰਗ ਸ਼ੁਰੂ ਕਰਤੀ। ਇਹ ਗੌਰਮੈਂਟ ਨੂੰ ਜਿਹੜੀਆਂ ਇਹ ਗੱਲਾਂ ਤੇ ਗੌਰ ਕਰਨਾ ਪਊ। ਟੈਕਸ ਕਰਨਾ ਤਾਂ ਤੁਸੀਂ ਬਿਲਕੁਲ ਖਤਮ ਕਰੋ।
ਕਿਉਂਕਿ ਮੇਰਾ ਸਵਾਲ ਤਾਂ ਸੀਗਾ, ਦੇਖੋ, ਸੈਂਟਰ ਗਵਰਨਮੈਂਟ 'ਚ ਤੀਸਰੀ ਟਰਮ ਚੱਲ ਰਹੀ ਹੈਗੀ ਹੈ ਭਾਜਪਾ ਦੀ ਤੇ ਤਕਰੀਬਨ ਸਾਢੇ ਤਿੰਨ ਸਾਲ ਤੋਂ ਉੱਪਰ ਪੰਜਾਬ ਸਰਕਾਰ ਨੂੰ ਹੋ ਗਿਆ। ਅੱਜ ਤੁਸੀਂ ਬਹੁਤ ਵੱਡਾ ਇੱਕ ਪ੍ਰੋਗਰਾਮ ਕਰਨ ਜਾ ਰਹੇ ਹੈਗੇ ਹੋ ਬਠਿੰਡਾ 'ਚ ਵੀ ਵਪਾਰੀਆਂ ਨੂੰ ਬਹੁਤ ਦਿੱਕਤ ਆ ਰਹੀ ਹੈ।
ਜਿਹੜੀ ਮੇਨ ਚੀਜ਼ਾਂ ਨਾ, ਇਹਨਾਂ ਨੇ ਹੁਣ ਜੀਐਸਟੀ ਦਾ ਢੰਡੋਰਾ ਪਿੱਟਿਆ ਵੀ ਜੀਐਸਟੀ ਤੇ ਐਂ ਕਰਤਾ, ਉਹ ਕਰਤਾ। ਚੌਲ ਮੇਨ ਵਿਕਦੇ ਆ, ਆਟਾ ਮੇਨ ਵਿਕਦਾ ਹੈਗਾ, ਤੇਲ ਮੇਨ ਮੇਨ ਵਿਕਦਾ ਹੈਗਾ, ਉਹਨਾਂ ਤੇ ਇਹਨਾਂ ਨੇ ਜੀਐਸਟੀ ਹਿਲਾਇਆ ਵੀ ਨਹੀਂ। ਚੀਨੀ ਚੀਨੀ ਮੇਨ ਵਿਕਦੀ ਹੈ, ਗੁੜ ਮੇਨ ਵਿਕਦਾ, ਜੀਐਸਟੀ ਉਹਨਾਂ ਤੇ ਉਵੇਂ ਦਾ ਉਵੇਂ ਚੱਲੀ ਜਾਂਦਾ ਹੈਗਾ। ਜਿਹੜਾ ਕੋਈ ਮਾੜਾ ਹਿਲਾਇਆ, ਮਾੜਾ ਮੋਟਾ ਹਿਲਾਇਆ ਹੈਗਾ, ਉਹ ਫੈਕਟਰੀਆਂ ਵਾਲੇ ਗਾਂਹ ਪਾਸ ਆਨ ਨਹੀਂ ਕਰਦੇ। ਇਹ ਤਾਂ ਗਵਰਨਮੈਂਟ ਨੇ ਆਪਦੀ
ਤੁਹਾਡੀ ਤੁਹਾਡੀ ਗੱਲ ਦਾ ਜਵਾਬ ਦਿੰਦੇ ਆ ਜੀ। ਵਪਾਰੀਆਂ ਦੀ ਜਿਹੜੀ ਤਾਂ ਤੁਸੀਂ ਕਹਿ ਰਹੇ ਹੋ ਵੀ ਸਾਰਿਆਂ ਨੂੰ ਸਰਕਾਰ ਦੇ ਰਹੀ ਹੈ, ਕਿਸੇ ਵਰਗ ਦਾ ਕੋਈ ਬੰਦਾ ਮਰਦਾ ਹੈ, ਸਰਕਾਰ, ਪੰਜਾਬ ਸਰਕਾਰ ਦੀ ਖਾਸ ਕਰਕੇ ਗੱਲ ਕਰਨ ਲੱਗਿਆ, ਇੱਕ ਕਰੋੜ ਰੁਪਇਆ ਦਿੰਦੀ ਹੈ, ਤੁਹਾਡਾ ਮੀਡੀਆ ਗਵਾਹ ਹੈ। ਨਾਲ ਉਹਦੇ ਇੱਕ ਕਰੋੜ ਦੇ ਨਾਲ ਨਾਲ ਉਹਨਾਂ ਦੇ ਘਰਦਿਆਂ ਨੂੰ ਨੌਕਰੀ ਮਿਲਦੀ ਹੈ ਤੇ ਨਾਲ ਨਾਲ ਪੂਰਾ ਸ਼ੋਕ ਪੱਤਰ ਲਿਖਿਆ ਜਾਂਦਾ ਹੈ। ਸਾਡੇ ਵਪਾਰੀਆਂ ਦਾ ਕੋਈ ਬੰਦਾ ਮਰਦਾ ਹੈ, ਮੈਂ ਪੰਜਾਹ ਬੰਦੇ ਤੁਹਾਨੂੰ ਆਪਣੇ ਵਪਾਰ ਮੰਡਲ ਦੇ ਗਿਣਾ ਸਕਦਾ ਜਿਹੜੇ ਸਾਡੇ ਵਪਾਰ ਮੰਡਲ ਦੇ ਨਾਲ ਸੰਬੰਧਿਤ ਸੀਗੇ, ਜਿਹੜੇ ਮਰ ਗਏ, ਜਿਨ੍ਹਾਂ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਦੁਕਾਨਾਂ ਤੇ, ਰਸਤਿਆਂ 'ਚ, ਚਾਹੇ ਅੱਠ ਜਗ੍ਹਾ ਤੇ। ਚੱਲੋ ਹੋਰ ਮੇਰੇ ਨਾਲ, ਜਿਹੜਾ ਛੇ ਸੌ ਬੰਦਿਆਂ ਨੂੰ ਰੋਜ਼ਗਾਰ ਦਿੰਦਾ ਸੀ ਬੰਦਾ, ਅੱਜ ਉਹ ਛੇ ਸੌ ਬੰਦਿਆਂ ਨੂੰ ਰੋਜ਼ਗਾਰ ਦੇਣ ਵਾਲੇ ਬੰਦੇ ਨੂੰ ਦੁਕਾਨ ਦੇ ਬਾਹਰ, ਦੁਕਾਨ ਖੋਲ੍ਹਣ ਤੋਂ ਪਹਿਲੇ ਬਾਰਾਂ ਗੋਲੀਆਂ ਉਹਦੀ ਛਾਤੀ 'ਚ ਮਾਰੀਆਂ। ਹਜੇ ਤੱਕ ਵੀ ਕੋਈ ਕੋਈ ਬੰਦਾ ਉਹਦਾ, ਕੋਈ ਸਰਕਾਰ ਨੇ ਉਹਦੇ ਹੱਥ ਨਹੀਂ ਫੜਿਆ। ਦੱਸੋ ਕਿਹੜੇ ਜਗ੍ਹਾ ਤੇ ਅਸੀਂ ਮੰਨੀਏ? ਜਦੋਂ ਬਾਹਰਲਾ ਬੰਦਾ ਕੋਈ ਤੁਹਾਡੇ ਕੋਲੇ ਕਰੋੜਾਂ ਰੁਪਈਆ ਤੁਸੀਂ ਲੋਕਾਂ ਨੂੰ ਦਿਓ, ਹਰੇਕ ਵਰਗ ਨੂੰ ਦਿਓ, ਅਸੀਂ ਤੁਹਾਡਾ welcome ਕਰਦੇ ਹਾਂ, ਪਰ ਤੁਸੀਂ ਸਾਡੇ ਵਪਾਰੀਆਂ ਨੂੰ ਵਾਂਝਾ ਕਿਉਂ ਰੱਖਦੇ ਹੋ? ਸਾਡਾ ਵਪਾਰੀ ਮਰੇ ਤਾਂ ਜੇ ਅਸੀਂ ਗੱਲ ਕਰਨ ਜਾਈਏ ਤਾਂ ਸਾਡੇ ਉੱਤੇ ਪਰਚੇ ਕਰਦੀ ਹੈ ਸਰਕਾਰ। ਦੂਜੇ ਦਾ ਕੋਈ ਬੰਦਾ ਮਰਦਾ ਤਾਂ ਉਹਨਾਂ ਨੂੰ ਕਰੋੜ ਰੁਪਈਆ ਦਿੰਦੀ ਹੈ। ਸਾਡਾ ਵਪਾਰੀ ਮਰੇ ਤਾਂ ਸਾਡੇ ਉੱਤੇ ਵੀਹ ਤਰ੍ਹਾਂ ਦੇ ਕੁਐਸਚਨ ਉੱਠਦੇ ਆ। ਨਾ ਸਾਡੇ ਘਰਦਿਆਂ ਨੂੰ ਕਿਸੇ ਨੂੰ ਨੌਕਰੀ ਤਾਂ ਛੱਡੋ, ਦੋ ਲਫ਼ਜ਼ ਸ਼ੋਕ ਦੇ ਵੀ ਕੋਈ ਨਹੀਂ ਜਾਂਦਾ। ਸਾਡਾ ਮੇਲਾ ਮਰਿਆ ਸੀ ਆ ਪਿੱਛੇ, ਤੁਹਾਡੇ ਸਾਰੇ ਦੋਸਤ ਜਾਣੂ ਹੈ। ਅੱਜ ਤੱਕ ਕਿਸੇ ਵੀ ਤੁਸੀਂ ਮੁੱਖ ਮੰਤਰੀ ਦੇ ਮੂੰਹ ਤੋਂ ਕਦੇ ਵੀਹ ਵਾਰੀ ਬਠਿੰਡੇ ਆ ਗਿਆ, ਤੁਸੀਂ ਇੱਕ ਵਾਰੀ ਉਹਦੇ ਮੂੰਹ ਚੋਂ ਨਾਮ ਵੀ ਸੁਣਿਆ ਹੋਵੇ? ਅਸੀਂ ਇਕੱਲੇ ਪੰਜਾਬ ਸਰਕਾਰ ਦੇ ਉਲਟ ਨਹੀਂ ਆ, ਅਸੀਂ ਸਾਰੀਆਂ ਸਰਕਾਰਾਂ ਨੂੰ ਇਹ ਕਹਿ ਰਹੇ ਹਾਂ, ਰਾਜਨੀਤਿਕ ਪਾਰਟੀਆਂ ਸਾਰੀਆਂ ਬਹੁਤ ਵਧੀਆ ਹੁੰਦੀਆਂ, ਪਰ ਜਿੱਦਣ ਇਹਨਾਂ ਕੋਲੇ ਸਰਕਾਰ ਆ ਜਾਂਦੀ ਹੈ ਨਾ, ਉਦਣ ਰਾਤ ਨੂੰ ਗਿਰਗਟ ਵਾਂਗੂ ਇਹ ਰੰਗ ਬਦਲ ਜਾਂਦੀਆਂ। ਉਦਣ ਸਾਨੂੰ ਵੀ ਐਂ ਲੱਗਦਾ ਵੀ ਯਾਰ ਇਹਨਾਂ ਨੂੰ ਤਾਂ ਆਹ ਪਿੱਛੇ ਜਿਹੇ ਵੀ ਬੜੇ ਕਹਿੰਦੇ ਸੀ ਬਦਲਾਵ ਚੱਕ ਦਿਆਂਗੇ ਜੀ। ਅਸੀਂ ਖੁਸ਼ ਹੁੰਨੇ ਆ ਕਿ ਤੁਸੀਂ ਲਿ- ਦੇਖੋ, ਵਪਾਰੀ ਦਾ ਕੰਮ ਇੱਕੋ ਹੀ ਹੈ ਕਿ ਅਸੀਂ ਜਿੰਨਾ ਮਾਲ ਲੈਣਾ ਹੈ, ਇੱਥੋਂ ਮਾਲ ਲੈ ਕੇ ਅੱਗੇ ਵੇਚ ਦੇਣਾ। ਅਸੀਂ ਬਾਰ-ਬਾਰ ਇਹੀ ਕਹਿੰਦੇ ਹਾਂ ਕਿ ਸਾਨੂੰ ਜ਼ਿਆਦਾ ਝੰਜਲ ਨਾ ਖ- ਕੀਤਾ ਜਾਵੇ, ਜ਼ਿਆਦਾ ਦਿਮਾਗ ਦੇ ਉੱਤੇ ਸਾਡੇ ਲੋਡ। ਹੁਣ ਤੁਸੀਂ ਦੱਸੋ, ਆਮ ਛੋਟਾ ਕਰਿਆਨੇ ਵਾਲਾ ਉਹ ਜੀਐਸਟੀ ਦੀ ਰਿਟਰਨ ਭਰਨੀ ਹੈ, ਕਿਹੜੇ ਪਾਸੇ ਜਾਵੇ ਯਾਰ? ਕਿੱਥੋਂ ਕੰਪਿਊਟਰ ਲਿਆ ਕੇ ਆਵੇ ਤੇ ਕਿੱਥੋਂ ਬੰਦੇ ਸੀਏ ਕਰੇ ਤੇ ਕਿੱਥੋਂ ਜਾ ਕੇ ਵਕੀਲਾਂ ਦੇ ਗੱਲਾਂ ਕਰੇ? ਸੇਲਾਂ ਅੱਜ ਦੁਕਾਨ ਤੇ ਦਸ ਰੁਪਏ ਦੀ ਨਹੀਂ ਹੁੰਦੀਆਂ, ਉਹਦੇ ਉਹਨੂੰ ਡਰਾ ਐ ਰੱਖਦੇ ਆ, ਅਗਲਾ ਉਹੀ ਡਰਿਆ ਰਹਿੰਦਾ। ਅੱਜ ਪੋਜੀਸ਼ਨ ਇਹ ਬਣ ਰਹੀ ਹੈ, ਜਿਵੇਂ ਸਾਡੇ ਪ੍ਰਧਾਨ ਜੀ ਨੇ ਦੱਸਿਆ ਆਨਲਾਈਨ ਦਾ ਕੰਮ, ਤੁਸੀਂ ਦੇਖੋ ਕਿ ਆਨਲਾਈਨ ਦੀ ਐਡੀ ਬੁਰੀ ਹਾਲਤ ਹੈ, ਚੰਗੀਆਂ ਚੰਗੀਆਂ ਕੰਪਨੀਆਂ ਮੈਂ ਨਾਮ ਲੈ ਰਿਹਾ ਇੱਥੇ, ਬਲਿੰਕਿਟ ਵਰਗੀਆਂ ਕੰਪਨੀਆਂ ਦੋ ਦੋ ਸੌ ਰੁਪਏ ਦਾ ਸਮਾਨ ਘਰਾਂ 'ਚ ਦੇਣ ਜਾ ਰਹੀਆਂ। ਔਰ ਦੋ ਸੌ ਰੁਪਏ ਦਾ ਸਮਾਨ ਜਿਹੜਾ ਹੈ ਨਾ, ਜੇ ਅੱਜ ਤੁਸੀਂ ਗੱਲ ਕਰੋ ਤਾਂ ਸੌ ਰੁਪਏ ਵਾਲੀ ਚੀਜ਼ ਨੱਬੇ ਰੁਪਏ ਦੀਆਂ ਘਰਾਂ 'ਚ ਦੇਣ ਜਾ ਰਹੀਆਂ। ਉਹ ਸਿੰਪਲ ਕੰਮ ਹੈ, ਜਿਵੇਂ ਕਿਸਾਨਾਂ ਕਿਸਾਨੀ ਮੁੱਦੇ ਸੀ ਨਾ, ਤਿੰਨ ਕਾਨੂੰਨ ਬਣੇ ਸੀ, ਸੇਮ ਇੱਥੇ ਸਾਡੇ ਨਾਲ ਵੀ ਹੋਣ ਜਾ ਰਿਹਾ। ਪਹਿਲੇ ਉਹ ਨੱਬੇ ਰੁਪਏ ਦੀ ਚੀਜ਼ ਦੇਣਗੇ, ਅੱਜ ਉਹ ਨੱਬੇ ਰੁਪਏ ਦੀ ਚੀਜ਼ ਦੇ ਰਹੇ ਆ, ਦੋ ਸੌ ਵਾਲੇ ਘਰੇ ਦੇਣ ਜਾ ਰਹੇ ਆ ਦੋ ਸੌ ਰੁਪਏ ਦਾ ਸਮਾਨ। ਔਰ ਉਹੀ ਚੀਜ਼ ਜਿੱਦਣ ਅਸੀਂ ਦੁਕਾਨਦਾਰ ਫੇਲ ਹੋ ਜਾਣਗੇ, ਨਾ ਜੀਵਨ ਜੀ ਦੇ ਸਕਦੇ ਆ, ਨਾ ਮੈਂ ਦੇ ਸਕਦਾ, ਨਾ ਪ੍ਰਮੋਦ ਜੀ ਦੇ ਸਕਦੇ, ਨਾ ਆਪਣੇ ਆ- ਸਾਡੇ ਮੈਰੀ ਸਾਹਿਬ, ਨਾ ਦੀਪਾਂਸ਼ ਜੀ ਤੇ ਨਾ ਸੋਨੂ ਜੀ। ਪਰ ਜਿੱਦਣ ਅਸੀਂ ਫੇਲ ਹੋ ਕੇ ਘਰੇ ਬੈਠ, ਕਿੰਨੀ ਦੇਰ ਅਸੀਂ ਦੁਕਾਨ ਦੇ ਕਿਰਾਏ ਕੱਢ ਲਾਂਗੇ? ਜਦੋਂ ਅਸੀਂ ਇਹਨਾਂ ਨਾਲ ਨਹੀਂ ਲੜ ਸਕਦੇ ਤਾਂ ਉਦਣ ਇਹਨਾਂ ਨੇ ਆਪਣੇ ਆਪ, ਜਿਵੇਂ ਅੱਜ ਜੀਓ ਵਾਲਿਆਂ ਨੇ ਆਪਣੇ ਮਨਮਾਨੀ ਦੇ ਰੇਟ ਕਰ ਰੱਖੇ ਆ, ਤੁਸੀਂ ਸਾਡੇ ਨਾਲੋਂ ਵੱਧ ਜੀਓ ਨੂੰ ਜਾਣਦੇ ਹੋ, ਉਵੇਂ ਇਹਨਾਂ ਨੇ ਵੀ ਆਪਣਾ ਦੋ ਸੌ ਵਾਲਾ ਚੀਜ਼ ਦੋ ਹਜ਼ਾਰ ਚ ਵੇਚਿਆ ਕਰਨਗੇ। ਅਸੀਂ ਇਹੀ ਕਹਿੰਦੇ ਹਾਂ ਕਿ ਤੁਸੀਂ ਸਾਡੇ ਗਾਹਕ ਹੋ, ਤੁਸੀਂ ਸਾਡੇ ਨਾਲ ਹੱਥ ਪਾਓਗੇ ਤਾਂ ਹੀ ਤੁਹਾਨੂੰ ਪਤਾ ਲੱਗੂਗਾ। ਕੋਈ ਰਾਜਨੀਤਿਕ ਵਾਲੇ ਹੋਣ, ਬਾਜ਼ਾਰ ਚ ਆਣਗੇ, ਚੰਦਾ ਦਿਓ ਦੁਕਾਨਦਾਰ। ਕੋਈ ਧਾਰਮਿਕ ਵਾਲੇ ਹੋਣ, ਚੰਦਾ ਦਿਓ ਦੁਕਾਨਦਾਰ। ਕੋਈ ਜਗਰਾਤੇ ਵਾਲਾ ਹੋਵੇ, ਦਿਓ ਚੰਦਾ ਦੁਕਾਨਦਾਰ। ਦੱਸੋ ਕਿਸੇ ਨੇ ਕਦੇ ਅੱਜ ਤੱਕ ਵੀ ਨਾ ਕੀਤਾ ਹੋਵੇ? ਹਰ ਜਗ੍ਹਾ ਤੇ ਦੁਕਾਨਦਾਰ ਇਹਨਾਂ ਦੇ ਨਾਲ ਸਹਿਯੋਗੀ, ਕੋਈ ਸਮਾਜ ਸੇਵੀ ਵਾਲਾ ਹੋਵੇ। ਪਰ ਜਿੱਦਣ ਦੁਕਾਨਦਾਰ ਤੇ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਦੇਖੋ, ਕੋਈ ਵੀ ਅੱਜ ਤੱਕ ਇਹਨਾਂ ਦਾ ਸਹਾਈ ਨਹੀਂ ਹੋਇਆ। ਅਸੀਂ ਇਹ ਨਹੀਂ ਹੈ ਕਿ ਤੁਸੀਂ ਕਿਹਾ ਸਾਢੇ ਤਿੰਨ ਸਾਲ ਟੱਪ ਗਏ ਤੇ ਅੱਜ ਕਿਉਂ ਰੱਖੀ ਹੈ। ਇਹ ਸਾਡਾ ਅਹ, ਅਹ, ਤੁਸੀਂ ਕ- ਜਿਹੜਾ ਕਾਰਡ ਪੜ੍ਹੋਗੇ ਨਾ ਜੀ, ਇਹ ਅਖਿਲ ਭਾਰਤੀ ਜਿਹੜਾ ਹੈਗਾ ਵਪਾਰੀ ਸੰਮੇਲਨ ਹੈ, ਹਰ ਸਾਲ ਹੁੰਦਾ ਹੈ। ਹਰ ਸਾਲ ਦਾ ਮਤਲਬ ਸਾਲ ਦੇ ਅੰਦਰ ਇਹ ਰੋਟੇਸ਼ਨ ਵਾਈਜ਼ ਹਰ ਸਟੇਟ 'ਚ ਹੁੰਦਾ ਰਹਿੰਦਾ ਹੈ। ਪਿਛਲੇ ਤਿੰਨ ਮਹੀਨੇ ਰਾਸ਼ਟਰ ਦੀ ਵਾਰੀ ਆਈ ਸੀਗੀ, ਉੱਥੇ ਗਿਆਰਾਂ ਬੰਦਿਆਂ ਨੂੰ ਸਨਮਾਨਿਤ ਕੀਤਾ ਸੀ, ਜਿਹਦੇ ਚੋਂ ਤੁਹਾਡਾ ਭਰਾ ਵੀ ਸੀਗਾ। ਮੈਂ ਜਾ ਕੇ ਆਇਆ ਉੱਥੇ, ਤੁਸੀਂ ਵੀ ਖਬਰਾਂ ਬਹੁਤ ਲਾਈਆਂ ਹੋਣੀਆਂ ਕਈਆਂ ਨੇ ਉਹਦੇ 'ਚ, ਮੈਨੂੰ ਵੀ ਉੱਥੇ ਸਨਮਾਨਿਤ ਕੀਤਾ ਸੀਗਾ। ਇਹ ਰੋਟੇਸ਼ਨ ਵਾਈਜ਼ ਆਉਂਦਾ ਰਹਿੰਦਾ। ਮੈਂ ਤੁਹਾਨੂੰ ਪਹਿਲੇ ਵੀ ਆਪਣੀ ਗੱਲ 'ਚ ਕਹਿ ਕੇ ਹਟਿਆ ਕਿ ਐਤਕੀ ਸਾਡੇ ਪੰਜਾਬ ਵਾਲਿਆਂ ਕੋਲੇ ਵਾਰੀ ਆਈ ਹੈ, ਅਸੀਂ ਇਹਨੂੰ
ਜੀ, ਮੇਰੇ ਕਹਿਣ ਦਾ ਮੀਨਸ ਇਹ ਸੀਗਾ ਵੀ ਤੀਸਰੀ ਟਰਮ ਸੈਂਟਰ ਗਵਰਨਮੈਂਟ ਨੂੰ ਹੋ ਗਈ ਹੈ, ਮੋਦੀ ਸਰਕਾਰ ਨੂੰ। ਪੰਜਾਬ 'ਚ ਸਾਢੇ ਤਿੰਨ ਸਾਲ ਸਰਕਾਰ ਬਣੀ ਹੋ ਗਈ, ਪਰ ਵਪਾਰੀ ਵਰਗ ਹਜੇ ਵੀ ਆਪਣੀਆਂ ਦਿੱਕਤਾਂ ਨੂੰ ਲੈ ਕੇ ਤੁਰਿਆ ਫਿਰਦਾ ਹੈ।
ਉਹ ਜੇ ਦੇਖੋ ਦਿੱਕਤਾਂ ਲੈ ਕੇ ਤੁਰੇ ਫਿਰਦੇ ਆ, ਜੇ ਅਸੀਂ ਮੰਗ ਕਰਾਂਗੇ ਤਾਂ ਹੀ ਸਾਨੂੰ ਮਿਲੂਗਾ ਨਾ। ਉਹਦੇ 'ਚ ਕੋਈ ਅਸੀਂ ਇਹ ਨਹੀਂ ਕਹਿੰਦੇ ਵੀ ਇਕੱਲਾ ਉਹਨਾਂ ਦੇ ਖਿਲਾਫ ਹੀ ਜਾ ਰਹੇ ਹਾਂ। ਸਾਡੇ ਵਪਾਰੀ ਹੈ ਜਿਹੜੇ ਉਹਨਾਂ ਦੀ ਪਾਰਟੀਆਂ 'ਚ। ਵਪਾਰੀ ਦਾ ਮਤਲਬ ਕੀ ਹੈ? ਇੱਥੇ ਵੀ ਅਸੀਂ ਜਿੰਨੇ ਬੈਠੇ ਆ, ਸਾਰੇ ਕਿਸੇ ਨਾ ਕਿਸੇ ਪਾਰਟੀ ਦੇ ਨਾਲ ਜੁੜੇ ਹੋਏ ਆ। ਜੁੜੇ ਹੋਏ ਦਾ ਮਤਲਬ ਹਰੇਕ ਦਾ ਕਿਸੇ ਨਾ ਕਿਸੇ ਨਾਲ ਪਿਆਰ ਬਣਿਆ ਹੋਇਆ ਹੈ। ਪਰ ਵਪਾਰ ਦਾ ਜਿੱਥੇ ਕੰਮ ਆ ਗਿਆ, ਉੱਥੇ ਪਾਰਟੀਆਂ ਸਾਡੀਆਂ ਪਾਸੇ ਰਹਿ ਗਈਆਂ। ਅੱਜ ਵੀ ਸਾਡਾ ਆਹ ਦੇਖੋ ਤੁਸੀਂ, ਸਾਰੇ ਜਿੰਨੇ ਵੀ ਸਾਡੇ ਕੋਲ ਕੱਲ੍ਹ ਆਣਗੇ, ਅਸੀਂ ਅਕਾਲੀਆਂ ਨੂੰ ਵੀ ਕਾਰਡ ਦਿੱਤਾ ਹੈ, ਅਸੀਂ ਕਾਂਗਰਸ ਵਾਲਿਆਂ ਨੂੰ ਵੀ ਕਾਰਡ ਦਿੱਤਾ ਹੈ, ਅਸੀਂ ਬੀਜੇਪੀ ਵਾਲਿਆਂ ਨੂੰ ਵੀ ਬੁਲਾਇਆ ਹੈ, ਆਮ ਆਦਮੀ ਪਾਰਟੀ ਵਾਲਿਆਂ ਨੂੰ ਵੀ ਕਾਰਡ ਦੇ ਕੇ ਆਏ ਹਾਂ। ਸਾਰੇ ਆਣਗੇ ਵੀ ਉੱਥੇ। ਪਰ ਇਹ ਜਿਹੜਾ ਮਾਈਕ ਹੈ, ਇਕੱਲਾ ਵਪਾਰੀਆਂ ਦਾ ਰਹੂਗਾ। ਵਪਾਰੀਆਂ ਦਾ ਮਤਲਬ ਅਸੀਂ ਕਹਿੰਦੇ ਹਾਂ ਕਿ ਜਿਹੜੀਆਂ ਮੁਸ਼ਕਲਾਂ ਆ ਰਹੀਆਂ, ਕੱਲੀਆਂ ਮੁਸ਼ਕਲਾਂ ਕਰਕੇ ਨਹੀਂ ਕਰ ਰਹੇ, ਅਸੀਂ ਖੁਸ਼ੀ ਦਾ ਉਤਸਵ ਮਨਾ ਰਹੇ ਹਾਂ। ਤੁਹਾਨੂੰ ਮੈਂ ਫੇਰ ਵੀ ਕਹਿ ਰਿਹਾ ਸੀ, ਸਾਨੂੰ ਚਾਅ ਚੜਿਆ ਹੋਇਆ। ਚਾਅ ਚੜਿਆ ਦਾ ਮਤਲਬ ਅਸੀਂ ਖੁਸ਼ ਹੋ ਕੇ ਕਹਿ ਰਹੇ ਹਾਂ ਕਿ ਇਹ ਸੰਮੇਲਨ ਦੀ ਵਾਰੀ ਸਾਡੇ ਕੋਲੇ ਆਈ ਹੈ। ਇਹਦੇ ਨਾਲ ਨਾਲ ਅਸੀਂ ਮੰਗਾਂ ਵੀ ਮੰਨ- ਮਨਵਾਵਾਂਗੇ ਆਪਦੀਆਂ ਕਵਾਂਗੇ। ਹੁਣ ਸਾਡੇ ਕੋਲ ਮੰਤਰੀ ਜੀ ਆ ਰਹੇ ਆ, ਅਸੀਂ ਇਹ ਥੋੜ੍ਹੀ ਕਵਾਂਗੇ ਵੀ ਤੁਸੀਂ ਆਏ ਹੋ ਤਾਂ ਗਲਤ ਗੱਲ ਹੈ। ਜਿਹੜੇ ਸਾਡੇ ਕੋਲੇ ਆ ਰਹੇ ਆ, ਜਿਹੜਾ ਚੇਅਰਮੈਨ ਸਾਹਿਬ ਆ ਰਹੇ ਆ, ਅਸੀਂ ਉਹਨਾਂ ਨੂੰ ਇਹ ਕਹਿਣਾ ਹੈ ਕਿ ਬਹੁਤ ਪਹਿਲੇ ਤੁਸੀਂ ਸਾਡੇ ਫਾਇਦੇ ਕਰਾਏ ਆ, ਪਰ ਹੁਣ ਵੀ ਸਾਡੇ ਕੋਲੇ ਬਹੁਤ ਸਾਰੀਆਂ ਪ੍ਰੋਬਲਮ ਹੈ, ਜਿਨ੍ਹਾਂ ਨੂੰ ਹੋਰ ਤੁਸੀਂ ਜਿੰਨੇ ਵੀ ਵਧਾ ਸਕਦੇ ਹੋ, ਉਹਨਾਂ ਨੂੰ ਠੀਕ ਕਰਾਓ।
ਪ੍ਰਧਾਨ ਜੀ,
ਸਰ, ਇੱਕ ਕਪੂਰ ਸਾਹਿਬ ਕਹਿੰਦਾ ਅਹ, ਬੜੇ ਹਾਦਸੇ ਵਪਾਰੀਆਂ ਨਾਲ ਵਾਪਰਦੇ ਆ, ਪਰ ਸਮਝੌਤੇ ਇੰਨੀ ਜਲਦੀ ਕਿਉਂ ਹੋ ਜਾਂਦੇ ਨੇ?
ਇਹ ਸਰਕਾਰ ਦੱਸ ਸਕਦੀ ਹੈ ਜੀ। ਸਰਕਾਰ ਇੰਨਾ ਕੁ ਪ੍ਰੈਸ਼ਰ, ਮੈਂ ਦੱਸਦਾ, ਮੈਂ
ਨਹੀਂ, ਵਪਾਰੀ ਸਮਝੌਤੇ ਕਰਦੇ ਆ ਜੀ, ਤੁਸੀਂ ਹੁਣ ਮੇਲੇ ਵਾਲੇ ਮੇਲੇ ਦਾ ਕੰਮ, ਮੇਲੇ
ਉਹ ਤਾਂ ਮੈਂ ਦੱਸਦਾ,
ਇੱਕ ਆ ਦੇਖੋ, ਆ ਆ ਲਓ, ਆ ਲਓ, ਆ
ਦੇਖੋ ਹਾਦਸਾ ਵਾਪਰਿਆ ਤਾਂ ਪਰ
ਉਹਦਾ ਮੈਂ ਦੱਸਦਾ, ਜਦੋਂ ਬਾਂਗਡਾਰ ਬਾਂਗਡੋਰ ਪੁਲਿਸ ਦੇ ਹੱਥ ਜਾਂਦੀ ਆ, ਵੀਹ ਕੁ ਗੇੜੇ ਮਰਵਾਉਂਦੀ ਆ ਅਗਲੇ ਦੇ, ਅਗਲਾ ਕਹਿੰਦਾ ਮੇਰਾ ਤਾਂ ਕੰਮ ਹੋ ਗਿਆ ਸੀ ਜੀ, ਆਮ ਰੂਟੀਨ 'ਚ ਲੋਕਾਂ ਦੇ ਕੰਮ ਤੇ ਕਰੋਗੇ।
ਲਓ, ਆ ਸੁਣੋ।
ਮੈਂ ਤੁਹਾਨੂੰ ਇੱਕ ਗੱਲ ਦੱਸਦਾ ਹਾਂ, ਵਪਾਰੀ ਦਾ ਜਦੋਂ ਉਹ ਮਰ ਗਿਆ, ਉਸ ਤੋਂ ਬਾਅਦ ਉਹਦੀ ਕਿਸੇ ਨੇ ਨਹੀਂ ਸੁਣੀ। ਮੈਂ ਉਹਦੀ ਮਿਸਿਜ ਨੂੰ ਨਰਿੰਦਰ ਐਸਪੀ ਸਿਟੀ ਦੇ ਦਫ਼ਤਰ ਦੇ ਬਾਹਰ ਸਟੂਲ ਤੇ ਬੈਠਾ ਦੇਖਿਆ। ਮੈਂ ਕਿਹਾ ਯਾਰ ਕੀ ਇਹ ਹੋ ਰਿਹਾ ਦੱਸੋ, ਤੇ ਮੇਰੀ ਅੱਖਾਂ ਭਰ ਆਈਆਂ। ਗ- ਵਪਾਰੀ ਸਮਝੌਤੇ ਨਹੀਂ ਕਰਦਾ, ਉਹਨੂੰ ਮਜਬੂਰੀ 'ਚ ਕਰਨਾ ਪੈਂਦਾ। ਜਦੋਂ ਪੰਜਾਹ ਸੌ ਗੇੜੇ ਮਾਰ ਲੈਂਦਾ, ਕੋਈ ਹੱਥ ਪੱਲੇ ਨਹੀਂ ਪੈਂਦਾ। ਅਗਲਾ ਕਹਿੰਦਾ ਚੱਲ ਯਾਰ ਜੋ ਮਿਲਦਾ ਉਹ ਲੈ ਲਓ।
ਨਹੀਂ, ਫੇਰ ਜਿੱਤ ਕਿਵੇਂ ਹੋਊਗੀ ਜੀ?
ਤੇ ਬਸ ਇਹੀ ਤਾਂ ਫਿਰ ਅਸੀਂ ਰੋਣਾ ਰੋ ਰਹੇ ਹਾਂ, ਹੋਰ ਕੀ ਕਰ ਰਹੇ ਹਾਂ।
ਫੇਰ ਜਿੱਤ ਕਿਵੇਂ ਹੋਊਗਾ? ਆਪਾਂ ਕਿਵੇਂ ਮੰਨ ਲਾਂਗੇ ਜਿੱਤ?
ਜਿੱਤ ਅਸੀਂ ਕਹੀ ਨਹੀਂ, ਜਿੱਤ ਅਸੀਂ ਕਹੀ ਨਹੀਂ ਰਹੇ। ਇੱਕ ਮਿੰਟ,
ਇਸ ਦੇ ਵਿੱਚ ਤੁਹਾਨੂੰ ਇਹੀ ਸਾਡਾ ਜਿਹੜਾ ਮਕਸਦ ਹੈ ਨਾ ਇਹ ਵਪਾਰੀ ਸੰਮੇਲਨ ਕਰਾਉਣ ਦਾ, ਉਹ ਇਹੀ ਮਕਸਦ ਹੈ ਵੀ ਪਹਿਲਾਂ ਸਿਰਫ ਇੱਕ ਜ਼ਿਲ੍ਹੇ ਲੈਵਲ ਦੇ ਉੱਤੇ ਵਪਾਰੀਆਂ ਨੂੰ ਇਕੱਠਾ ਕਰਨਾ ਵੀ ਔਖਾ ਸੀਗਾ, ਫਿਰ ਉਸ ਤੋਂ ਬਾਅਦ ਸਟੇਟ ਲੈਵਲ ਤੇ ਉਦੋਂ ਵੀ ਔਖਾ ਹੁੰਦਾ ਹੈ, ਤੇ ਜੇ ਨੈਸ਼ਨਲ ਲੈਵਲ ਦੇ ਉੱਤੇ ਤੁਸੀਂ ਸਮਝ ਸਕਦੇ ਹੋ ਵੀ ਬਹੁਤ ਜ਼ਿਆਦਾ ਔਖਾ ਹੁੰਦਾ ਹੈ। ਇਹ ਸਾਨੂੰ ਸਾਡਾ ਮਕਸਦ ਹੀ ਇਹ ਹੈ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਅਸੀਂ ਵਪਾਰੀਆਂ ਨੂੰ ਇਕਜੁੱਟ ਕਰਕੇ ਇੱਕ ਮੰਚ ਤੇ ਲੈ ਕੇ ਆਈਏ। ਤੇ ਤੁਸੀਂ ਵੀ ਦੇਖੋਗੇ ਇੱਥੇ ਹਰ ਇੱਕ ਸਟੇਟ ਤੋਂ ਇੱਥੇ ਵਪਾਰੀ ਪਹੁੰਚ ਰਹੇ ਹੈਗੇ ਆ। ਜੇ ਅਸੀਂ ਇਕਜੁੱਟ ਹੋਵਾਂਗੇ ਤਾਂ ਸਾਡੀਆਂ ਮੰਗਾਂ ਵੀ ਮੰਨੀਆਂ ਜਾਣਗੀਆਂ। ਅੱਜ ਸਾਡੇ ਕਿਸਾਨਾਂ ਦੀਆਂ ਮੰਗਾਂ ਕਿਉਂ ਮੰਨੀਆਂ ਗਈਆਂ? ਕਿਉਂਕਿ ਉਹ ਸਾਰੇ ਇੱਕ ਮੰਚ ਤੇ ਇਕੱਠੇ ਸੀਗੇ। ਕਿਤੇ ਨਾ ਕਿਤੇ ਜੇ ਇਕੱਠੇ ਅਸੀਂ ਨਹੀਂ ਹੈਗੇ ਆ ਤਾਂ ਹੀ ਸਾਡੇ ਤੇ ਪੁਲਿਸ ਪ੍ਰਸ਼ਾਸਨ ਵੀ ਹਾਵੀ ਹੋ ਜਾਂਦਾ ਹੈ ਤੇ ਸਾਡੇ ਲੋਕਾਂ ਨੂੰ ਪੀੜਤ ਹੋਣ ਦੇ ਬਾਵਜੂਦ ਵੀ ਸਮਝੌਤੇ ਕਰਨੇ ਪੈ ਜਾਂਦੇ ਆ। ਇਹ ਸਾਡਾ ਇੱਕ ਬਹੁਤ ਵੱਡਾ ਮਕਸਦ ਇੱਕ ਇਹ ਹੈ ਵੀ ਅਸੀਂ ਇੱਕ ਮੰਚ ਤੇ ਇਕੱਠਾ ਹੋਣਾ ਚਾਹੁੰਦੇ ਹਾਂ।
ਕੋਸ਼ਿਸ਼ ਸਾਡੀ ਇਹੀ ਹੈ।
ਪੰਜਾਬ ਦੇ ਵਪਾਰੀ ਆਣਗੇ ਇਸ ਸੰਮੇਲਨ 'ਚ?
ਆਲ ਇੰਡੀਆ ਦੇ, ਆ ਪੰਜਾਬ ਦੇ ਵਪਾਰੀ ਤਾਂ ਸਾਰਿਆਂ ਨੂੰ ਖੁੱਲਾ ਸੱਦਾ ਹੈ।
ਆਲ ਇੰਡੀਆ ਤੋਂ।
ਆਲ ਇੰਡੀਆ ਤੋਂ ਜਿਹੜੇ ਆ ਰਹੇ ਹੈ ਉਹ ਵਪਾਰੀ ਨੇਤਾ ਹੈ। ਜਿਵੇਂ ਮੰਨ ਲਓ ਬਾਹਰ ਜਦੋਂ ਵੀ ਹੁੰਦਾ ਹੈ ਤਾਂ ਸਾਡੇ ਪੰਜਾਬ ਚੋਂ ਤਿੰਨ ਚਾਰ ਬੰਦੇ ਜਾਂਦੇ ਆ, ਪ੍ਰਧਾਨ, ਸੈਕਟਰੀ, ਜਨਰਲ ਸੈਕਟਰੀ, ਜਿਸ ਤਰ੍ਹਾਂ ਜਿਹਨੇ ਵੀ ਜਾਣਾ ਹੋਵੇ ਉਵੇਂ ਇੱਕ ਹਰੇਕ ਸਟੇਟ ਤੋਂ ਤਿੰਨ ਤਿੰਨ, ਚਾਰ ਚਾਰ, ਦੋ ਦੋ, ਪੰਜ ਪੰਜ ਬੰਦੇ ਆ ਰਹੇ ਆ, ਉਸ ਹਿਸਾਬ ਨਾਲ।
ਕਪੂਰ ਸਾਹਿਬ, ਅਹ, ਕਿੰਨੀਆਂ ਘਟਨਾਵਾਂ ਹੋ ਗਈਆਂ, ਅੱਗ ਦੀਆਂ ਹੋ ਗਈਆਂ, ਹੋਰ ਹੋ ਗਈਆਂ ਨਾ। ਕਹਿੰਦੇ ਆ ਸਰਕਾਰ ਦੀ ਰੀੜ੍ਹ ਦੀ ਹੱਡੀ ਹੈ ਵਪਾਰੀ। ਜਿਵੇਂ ਕਿਸਾਨਾਂ ਦਾ ਨੁਕਸਾਨ ਹੁੰਦਾ, ਅੱਗ ਦੀਆਂ ਘਟਨਾਵਾਂ ਹੋ ਗਈਆਂ, ਹੋਰ ਹੋ ਗਈਆਂ, ਮੁਆਵਜ਼ਾ ਮਿਲਦਾ। ਕਦੇ ਮਿਲਿਆ ਤੁਹਾਨੂੰ ਇਸ ਤਰ੍ਹਾਂ ਦਾ ਕੋਈ ਸਰਕਾਰ ਵੱਲੋਂ ਮੁਆਵਜ਼ਾ?
ਇਹੀ ਇਹ
ਨਹੀਂ, ਇੱਕ ਮੁਆਵਜ਼ਾ ਮਿਲਿਆ ਕਿਤੇ ਇਸ ਤਰ੍ਹਾਂ ਜਾਂ ਕੋਈ ਗੱਲ ਹੋਈ ਹੋਵੇ ਤੁਹਾਡਾ?
ਇਸੇ
ਅਨਿਲ ਠਾਕਰ ਨਾਲ ਵੀ ਕਈ ਵਾਰੀ ਤੁਹਾਡੀਆਂ ਹੋਈਆਂ ਮੀਟਿੰਗਾਂ।
ਇਸ ਇਸੇ ਚੀਜ਼ ਤੇ ਹੀ ਅਸੀਂ ਕੱਲ ਸਟੇਜ ਤੇ, ਸਾਡਾ ਇਹ ਵੀ ਬਹੁਤ ਵੱਡਾ ਪੁਆਇੰਟ ਹੈ, ਬਹੁਤ ਵਧੀਆ ਤੁਹਾਡਾ ਪੁਆਇੰਟ ਹੈ, ਬਹੁਤ ਵਾਰੀ ਅਸੀਂ ਬੋਲ ਵੀ ਚੁੱਕੇ ਹਾਂ।
ਕਦੇ ਸੋਕਾ ਪੈ ਗਿਆ, ਕਦੇ ਪਾਣੀ ਆ ਗਿਆ, ਹੜ੍ਹ ਆ ਗਏ, ਕਿਸਾਨਾਂ ਨੂੰ ਮਿਲਦਾ ਮੁਆਵਜ਼ਾ, ਪਰ ਕਦੇ ਵਪਾਰੀ ਨੂੰ ਕਦੇ ਨਹੀਂ ਦੇਖਿਆ ਕਦੇ ਕੁਝ ਮਿਲਦਾ ਹੋਵੇ।
ਕੱਲ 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 ਮੈਂ ਹਾਂ ਕੱਲ ਮੈਂ ਰਾਮਪੁਰੇ ਸੀਗਾ, ਤਪੇ ਸੀਗਾ, ਉੱਥੇ ਵੀ ਇਹੀ ਪੁਆਇੰਟ ਚੱਕਿਆ ਸੀ ਵੀ ਜੇ ਮੀਂਹ ਵੱਧ ਪੈ ਜੇ ਤਾਂ ਮੁਆਵਜ਼ਾ ਮਿਲ ਜਾਂਦਾ, ਮੀਂਹ ਨਾ ਪਵੇ ਤਾਂ ਮੁਆਵਜ਼ਾ ਮਿਲ ਜਾਂਦਾ। ਇੱਕ ਵਪਾਰੀ ਹੈ ਜਿਹਦੀ ਦੁਕਾਨ ਨੂੰ ਅੱਗ ਲੱਗ ਜੇ ਕੋਈ ਮੁਆਵਜ਼ਾ ਨਹੀਂ, ਜਿਹਦੀ ਦੁਕਾਨ ਬਾੜ ਨਾਲ ਖਰਾਬ ਹੋ ਜੇ, ਕੋਈ ਮੁਆਵਜ਼ਾ ਨਹੀਂ। ਆ ਪਿੱਛੇ ਤੁਸੀਂ ਦੇਖੋ, ਸਾਡਾ ਸੰਮੇਲਨ ਸ਼ਾਇਦ ਤੁਹਾਡੇ ਦੋਸਤਾਂ ਨੂੰ ਪਤਾ ਹੋਊਗਾ, ਅਸੀਂ ਚੌਦਾਂ ਤਰੀਕ ਦਾ ਰੱਖਿਆ ਸੀ, ਪਰ ਹੜ੍ਹ ਆ ਗਏ, ਹੜ੍ਹ ਦੇ ਕਰਕੇ ਅਸੀਂ ਪੋਸਟਪੋਨ ਕਰਤਾ। ਪਰ ਤੁਸੀਂ ਸੁਣ ਕੇ ਵੀ ਹੈਰਾਨ ਹੋਵੋਗੇ ਤੇ ਅਸੀਂ ਸੁਣ ਕੇ ਦੱਸੋ, ਅਸੀਂ ਦੱਸ ਕੇ ਤੁਹਾਨੂੰ ਦੁਖੀ ਹੋ ਰਹੇ ਹਾਂ ਕਿ ਹੜ੍ਹਾਂ ਦੇ ਵਿੱਚ ਸਾਰਿਆਂ ਨੇ, ਸਾਡੇ ਮੁੱਖ ਮੰਤਰੀ ਨੇ ਛੱਡੋ, ਸਾਡੇ ਨੈਸ਼ਨਲ ਕਨਵੀਨਰ ਜਿਹੜੇ ਹੈਗੇ ਸਾਡੇ ਕਿ ਅਰਵਿੰਦ ਕੇਜਰੀਵਾਲ ਜੀ ਨੇ ਹਰੇਕ ਸਟੇਟ 'ਚ ਜਾ ਕੇ ਰੋਲਾ ਪਾ ਪਾ ਕੇ ਕਿਹਾ ਵੀ ਇੱਕ ਇੱਕ ਕਿੱਲੇ, ਤੇਈ ਦੇ ਤੇਈ ਜ਼ਿਲ੍ਹੇ ਤਬਾਹ ਹੋ ਗਏ, ਤੇਈ ਦੇ ਤੇਈ ਜ਼ਿਲ੍ਹਿਆਂ ਨੂੰ ਪੰਜਾਹ ਪੰਜਾਹ ਹਜ਼ਾਰ ਰੁਪਇਆ ਹਰੇਕ ਇੱਕ ਇੱਕ ਕਿੱਲੇ ਦਾ ਦਿੱਤਾ ਹੈ। ਤੁਹਾਨੂੰ ਗੱਲ ਜਚੀ ਕੋਈ? ਦੂਜੇ ਪਾਸੇ ਇਹ ਆ ਜਾਓ, ਤੁਸੀਂ ਇੱਕ ਗੱਲ ਦਾ ਜਵਾਬ ਦੇ ਦਿਓ, ਜੇ ਪੂਰੇ ਪਿੰਡ ਸੜ ਅਹ ਡੁੱਬ ਜੇ, ਪੂਰਾ ਸ਼ਹਿਰ ਡੁੱਬ ਜੇ, ਦੁਕਾਨਦਾਰ ਉੱਪਰ ਹੀ ਰਹਿ ਜਾਂਦਾ, ਕਿਸ਼ਤੀਆਂ ਤੇ ਬੈਠਾ ਰਹਿੰਦਾ। ਯਾਰ, ਜਿਹੜੀਆਂ ਦੁਕਾਨਾਂ ਡੁੱਬੀਆਂ, ਇੱਕ ਦੁਕਾਨ ਤੇ ਮੈਨੂੰ ਇੱਕ ਰੁਪਈਏ ਦਾ ਮੁਆਵਜ਼ਾ ਦੱਸੋ। ਅਸੀਂ ਪਿੱਟਦੇ ਮਰ ਗਏ, ਮੈਂ ਖਬਰਾਂ ਲਵਾਉਂਦਾ ਮਰ ਗਿਆ ਵੀ ਜਿੱਥੇ ਕਿਸਾਨਾਂ ਦਾ ਨੁਕਸਾਨ ਹੁੰਦਾ ਹੈ, ਜਿੱਥੇ ਆਮ ਘਰਾਂ ਦਾ ਨੁਕਸਾਨ ਹੁੰਦਾ ਹੈ, ਪਿੰਡਾਂ ਦੇ ਵਿੱਚ ਵੀ ਦੁਕਾਨਾਂ ਹੈ, ਮੰਡੀਆਂ 'ਚ ਵੀ ਦੁਕਾਨਾਂ ਹੈ, ਸ਼ਹਿਰਾਂ 'ਚ ਵੀ ਦੁਕਾਨਾਂ ਹੈ, ਦੁਕਾਨਾਂ ਵੀ ਬਾੜ ਦੇ ਨਾਲ ਖਰਾਬ ਹੋਈਆਂ। ਕੀ ਬਾਰਿਸ਼ ਆਈ ਹੈ ਤਾਂ ਦੁਕਾਨਾਂ ਨੂੰ ਖਰਾਬ ਨਹੀਂ ਹੋਈਆਂ ਹੋਣੀਆਂ? ਜੇ ਘਰ ਡਿੱਗ ਸਕਦੇ ਆ ਤਾਂ ਦੁਕਾਨਾਂ ਵੀ ਤਾਂ ਲੋਕਾਂ ਦੀਆਂ ਡਿੱਗੀਆਂ, ਕਈਆਂ ਦੀਆਂ ਕੱਚੀਆਂ ਦੁਕਾਨਾਂ ਵੀ ਰੁੜੀਆਂ, ਕਈਆਂ ਦਾ ਮਾਲ ਆਣ ਜਾਣ ਲੱਗੇ ਖਰਾਬ ਹੋਇਆ, ਪਰ ਉੱਥੇ ਇਹਨਾਂ ਦਾ ਇੱਕ ਰੁਪਿਆ ਵੀ ਕਦੇ ਮੁਆਵਜ਼ਾ ਨਹੀਂ ਮਿਲਿਆ। ਉਸੇ ਕਰਕੇ ਜਿਵੇਂ ਸੋਨੂ ਜੀ ਸਾਡੇ ਦੱਸ ਰਹੇ ਸੀ ਵੀ ਅਸੀਂ ਮੰਗਾਂਗੇ ਤਾਂ ਹੀ ਸਾਨੂੰ ਪਤਾ ਲੱਗੂ। ਅੱਜ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨੂੰ ਆਲ ਇੰਡੀਆ ਲੈਵਲ ਤੇ ਇੱਕ ਮੰਚ ਤੇ ਇਕੱਠੇ ਹੋਈਏ। ਜਦੋਂ ਸਾਡੀ ਗੱਲ ਆਲ ਇੰਡੀਆ ਲੈਵਲ ਤੇ ਚੱਕੀ ਜਾਊਗੀ, ਜਿਵੇਂ ਦੂਜੇ ਵਰਗਾਂ ਦਾ ਗੱਲ ਸਰਕਾਰ ਸੁਣਦੀ ਹੈ, ਸਾਡੀ ਕਿਸੇ ਨਾ ਕਿਤੇ ਕਮੀ ਹੈਗੀ ਹੈ, ਸਾਡੇ ਵਪਾਰੀ ਇੱਕ ਮੰਚ ਤੇ ਨਹੀਂ ਇਕੱਠੇ ਹੁੰਦੇ ਪੂਰੇ ਚ। ਪਰ ਸਾਡੀ ਹੁਣ ਕੋਸ਼ਿਸ਼ ਚੱਲ ਰਹੀ ਹੈ, ਹੁਣ ਤੁਹਾਡੇ ਸਾਹਮਣੇ ਅਸੀਂ ਕੋਸ਼ਿਸ਼, ਕ- ਜੇ ਸਾਡੇ ਸਟੇਟਾਂ ਤੋਂ, ਅੱਡ ਅੱਡ ਸਟੇਟਾਂ ਤੋਂ ਬੰਦੇ ਆਣਗੇ, ਤੁਹਾਨੂੰ ਕੱਲ ਪਤਾ ਲੱਗ ਜੂਗਾ ਵੀ ਕੌਣ ਕੌਣ ਆਇਆ ਵੇ। ਤਾਂ ਉਹਦਾ ਮਤਲਬ ਇਹੀ ਹੈ ਵੀ ਅਸੀਂ ਆਪਣਾ ਗੱਲ ਦੱਸਣ ਤੱਕ, ਸਰਕਾਰ ਤੱਕ ਪਹੁੰਚਾਉਣ ਦੇ ਵਿੱਚ ਕਾਮਯਾਬ ਹੋ ਜਾਵਾਂਗੇ ਕਿਤੇ ਨਾ ਕਿਤੇ।
ਸਾਰੇ ਰਲ ਕੇ ਰੱਖ ਸਕਦੇ।
ਦੇਖੋ, ਇੱਕ ਦਿਨ ਚ ਨਹੀਂ ਹੁੰਦਾ ਇਹ। ਜੇ ਆਪਾਂ ਕਹੀਏ ਵੀ ਅੱਜ ਸੰਮੇਲਨ ਹੋ ਗਿਆ ਤੇ ਕੱਲ ਨੂੰ ਮੰਗਾਂ ਮੰਨੀਆਂ ਜਾਣਗੀਆਂ।